ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਤੁਹਾਡੇ ਵਾਸਤੇ ਬਹੁਤ ਸਾਰੀਆਂ ਮਸ਼ੀਨਰੀਆਂ ਅੱਜ ਲੈ ਕੇ ਪਹੁੰਚੇ ਹਾਂ ਇੱਕ ਵਾਰ ਫਿਰ ਤੋਂ, ਤੇ ਤੁਸੀਂ ਵੀਡੀਓ ਦੇਖੋਗੇ ਤੁਹਾਨੂੰ ਚੰਗੀ ਲੱਗੂਗੀ ਮੈਂ ਉਮੀਦ ਕਰਦਾ ਜੀ। ਬਾਕੀ ਜੇ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਫ੍ਰੀ ਦੇ ਵਿੱਚ ਐਡ ਕਰਦੇ ਹਾਂ। ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਜੀਪ, ਕੁਝ ਵੀ ਹੋਵੇ ਆਪਣੇ ਕੋਲੇ ਭੇਜ ਦਿਓ। ਆਪਣਾ ਵਹਟਸ ਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ 78140 38764। ਫੋਟੋਆਂ ਫੋਟੋਆਂ ਖਿੱਚ ਕੇ ਵਧੀਆ ਭੇਜ ਦਿਓ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਆ, ਆਈਕੋਨ ਆਪਣੇ ਕੋਲੇ ਪਹੁੰਚੀ ਹੈ। 2015 ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਗੱਡੀ। 1,30,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ। 1.30 ਡਿਮਾਂਡ ਹੈ, 15 ਮਾਡਲ ਹੈ, ਫਸਟ ਓਨਰ ਗੱਡੀ ਹੈ। ਤੇ ਜਾ ਕੇ ਕਿਸੇ ਨੇ ਦੇਖਣੀ ਹੈ ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਚਲਾਉਣ 'ਚ ਬਹੁਤ ਚੰਗੀ ਗੱਡੀ ਹੈ ਜੀ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਜਾ ਕੇ ਦੇਖਣੀ ਹੋਵੇ ਕਿਸੇ ਨੇ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਕਿਸੇ ਨੇ ਚਲਾ ਕੇ ਦੇਖ ਲਿਓ। ਬਾਕੀ ਲੁਧਿਆਣੇ ਖੜੀ ਹੈ ਤੇ 1.30 ਡਿਮਾਂਡ ਹੈ, 15 ਮਾਡਲ ਹੈ, ਫਸਟ ਓਨਰ ਹੈ ਜੀ। ਬਾਕੀ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਲੁਧਿਆਣੇ ਖੜੀ ਹੈ। ਨੰਬਰ ਮਾਲਕ ਦਾ 9646561069। ਇਸੇ ਨੰਬਰ ਤੇ ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਜੇ ਤੁਸੀਂ ਗੱਡੀ ਖਰੀਦਣਾ ਚਾਹੁੰਦੇ ਹੋ ਜੀ। ਤੇ ਇੱਕ ਆਪਾਂ ਜੀਪ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਿਹੜੇ ਮਾਲਕ ਨੇ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਣਾ, ਉਹਨਾਂ ਨੇ ਬਾਹਰ ਜਾਣਾ ਜੀ, ਤਾਂ ਹੀ ਬਸ ਮਾਲਕ ਨੇ ਆਪਦੀ ਜੀਪ ਵੇਚਣੀ ਹੈ। 1990 ਮਾਡਲ ਹੈ ਤੇ ਇਹਨਾਂ ਨੇ ਮੋਡੀਫਾਈ ਪੂਰੀ ਕਰਵਾਈ ਹੋਈ ਹੈ ਤੇ ਜਲਦੀ ਸੇਲ ਕਰਨੀ ਹੈ ਜੀ ਇਹਨਾਂ ਨੇ। ਟਾਇਰ ਟੱਪਾ ਦੇਖ ਲਓ, ਅਲਾਈ ਦੇਖ ਲਓ, ਕੋਈ ਗਲੀ ਸੜੀ ਨਹੀਂ ਕਿਸੇ ਪਾਸੋਂ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਮਾਲਕ ਕਹਿੰਦੇ ਪਾਸਿੰਗ ਖਤਮ ਹੈ, ਟੈਕਸ 17 ਤੱਕ ਦੇ ਭਰੇ ਹੋਏ ਆ, ਪਾਸਿੰਗ ਹੋ ਜਾਊਗੀ ਜੇ ਕਿਸੇ ਨੇ ਕਰਵਾਉਣੀ ਹੋਈ। ਬਾਕੀ ਰਾਏਕੋਟ ਖੜੀ ਹੈ ਗੱਡੀ ਤੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਬਾਕੀ ਐਂਪ ਵੂਫਰ ਜੋ ਕੁਝ ਵੀ ਹੁੰਦਾ ਹੈ, ਮਾਲਕ ਨੇ ਬਹੁਤ ਸ਼ੌਂਕ ਨਾਲ ਰੱਖੀ ਹੋਈ ਹੈ ਜੀਪ। ਬਾਕੀ ਤੁਸੀਂ ਫੋਟੋਆਂ 'ਚ ਦੇਖ ਹੀ ਰਹੇ ਹੋ ਜੀ। ਨੰਬਰ ਮਾਲਕ ਦਾ 99143 75204 ਮਾਲਕ ਦਾ ਆਹ ਨੰਬਰ ਹੈ, ਮਾਲਕ ਨਾਲ ਤੁਸੀਂ ਇਸ ਨੰਬਰ ਤੇ ਗੱਲ ਕਰ ਲਿਓ ਜੀ। ਇੱਕ ਆਪਾਂ ਤੁਹਾਡੇ ਖਾਤਰ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ। 2012 ਮਾਡਲ ਗੱਡੀ ਹੈ ਜੀ, ਸੈਕਿੰਡ ਓਨਰ ਗੱਡੀ ਹੈ, ਆਲਟੋ ਗੱਡੀ ਹੈ, 1.25 ਡਿਮਾਂਡ ਹੈ ਤੇ ਫਰੀਦਾਬਾਦ ਗੱਡੀ ਖੜੀ ਹੈ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜਾਊਗੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। 1.25 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ ਇੱਕ ਵਾਰੀ, ਤੇ ਮਾਲਕ ਕਹਿੰਦੇ ਸੀਗੇ ਰੇਟ ਉੱਪਰ ਨੀਚੇ ਵੀ ਕਰ ਲਾਂਗੇ। ਬਾਕੀ 1.25 ਇੱਕ ਵਾਰੀ ਜਿਹੜੀ ਡਿਮਾਂਡ ਹੈ ਉਹ ਹੈ ਜੀ। ਫਰੀਦਾਬਾਦ ਗੱਡੀ ਖੜੀ ਹੈ, 1.25 ਡਿਮਾਂਡ ਹੈ, ਲੈਸ ਵੈਸ ਹੋ ਜਾਊਗਾ। ਅੰਦਰੋਂ ਜੇ ਗੱਲ ਕਰੀਏ ਬਹੁਤ ਚੰਗੀ ਹਾਲਤ ਆਪਾਂ ਨੂੰ ਮਿਲ ਜੂਗੀ, ਬਾਹਰੋਂ ਵੀ ਗੱਡੀ ਸਾਫ਼ ਸੋਹਣੀ ਹੈ। ਬਾਕੀ ਜਾ ਕੇ ਦੇਖ ਸਕਦੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ 70825 44861।
ਤੇ ਹੁਣ ਆਪਾਂ ਚੌਥੀ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲੇ ਇੱਕ ਅਰਟੀਗਾ ਗੱਡੀ ਪਹੁੰਚੀ ਹੈ। ਕਾਫੀ ਡਿਮਾਂਡ ਆਪਣੇ ਕੋਲੇ ਆ ਰਹੀ ਸੀਗੀ ਅਰਟੀਗਾ ਗੱਡੀ ਵਾਸਤੇ ਤੇ ਸੋਹਣੀ ਸਾਫ ਸੁਥਰੀ ਵਧੀਆ ਗੱਡੀ ਹੈ ਤੇ ਟਾਇਰ ਵੀ ਆਪਾਂ ਨੂੰ ਵਧੀਆ ਮਿਲ ਜਾਣਗੇ। 4.5 ਲੱਖ ਰੁਪਈਆ ਮੰਗਿਆ ਮਾਲਕ ਨੇ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਮਾਡਲ 13, ਗੱਡੀ ਵਧੀਆ। ਅੰਦਰੋਂ ਜੇ ਗੱਲ ਕਰੀਏ ਤਾਂ ਅੰਦਰੋਂ ਵੀ ਕੰਡੀਸ਼ਨ ਆਪਾਂ ਨੂੰ ਬਹੁਤ ਚੰਗੀ ਮਿਲ ਜੂਗੀ। ਬਠਿੰਡੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਬਠਿੰਡੇ 4.5 ਲੱਖ ਰੁਪਈਆ ਕਿਹਾ, ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਕਰ ਲਾਂਗੇ ਬਹਿ ਕੇ, ਕਿਸੇ ਨੂੰ ਪਸੰਦ ਆਉਂਦੀ ਹੈ ਮਾਲਕ ਕਹਿੰਦੇ ਆ ਵੀ ਆ ਜਾਓ ਘਰੇ ਤੇ ਆ ਕੇ ਦੇਖ ਸਕਦੇ ਹੋ ਗੱਡੀ ਨੂੰ, ਦੇਖ ਕੇ ਤੇ ਟਰਾਈ ਲੈ ਲਿਓ। ਜੇ ਪਸੰਦ ਆਉਂਦੀ ਹੈ ਉਹ ਤੋਂ ਬਾਅਦ ਰੇਟ ਦੀ ਗੱਲ ਕਰ ਲਾਂਗੇ ਤੇ ਤੁਹਾਨੂੰ ਗੱਡੀ ਸੇਲ ਕਰ ਦਾਂਗੇ। ਮਾਲਕ ਕਹਿੰਦੇ ਆ ਜੀ ਰੇਟ ਬਹੁਤ ਵਧੀਆ ਮਾਲਕ ਕਹਿੰਦੇ ਸੀਗੇ ਲਾ ਦਾਂਗੇ। ਨੰਬਰ ਮਾਲਕ ਦਾ 62841 35963, ਆਹੀ ਮਾਲਕ ਦਾ ਨੰਬਰ ਹੈ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਲਟੋ ਗੱਡੀ ਹੈ ਤੇ ਆਲਟੋ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਇਹਦਾ ਮਾਡਲ 2010 ਹੈ ਜੀ। 10 ਮਾਡਲ ਹੈ, 1,70,000 ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਰਨਾਲਾ ਮਾਲਕ ਦਾ ਏਰੀਆ ਗਾ ਤੇ ਗੱਡੀ ਬਹੁਤ ਚੰਗੀ ਹੈ ਜੀ, ਚੰਗੀ ਹਾਲਤ 'ਚ ਹੈ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਬਾਕੀ 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ, ਕੋਈ ਨੁਕਸ ਨਹੀਂ ਗੱਡੀ 'ਚ। ਬਰਨਾਲੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ ਜੀ। ਤੇ ਗੱਡੀ ਮਾਲਕ ਦੇ ਘਰ ਦੀ ਹੈ ਜੀ, ਘਰੇ ਖੜੀ ਹੈ ਮਾਲਕ ਦੇ ਤੇ ਟਾਇਰ ਟੱਪਾ ਵਧੀਆ ਤੇ ਚਲਾਉਣ 'ਚ ਵੀ ਕੋਈ ਨੁਕਸ ਹੈ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਬਾਕੀ ਗੱਡੀ 40,000 ਕਿਲੋਮੀਟਰ ਚੱਲੀ ਹੋਈ ਹੈ, 10 ਮਾਡਲ ਹੈ, 170 ਮਾਲਕ ਨੇ ਕਿਹਾ ਤੇ ਬਰਨਾਲਾ ਮਾਲਕ ਦਾ ਏਰੀਆ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ, ਤਾਂ ਗੱਲ ਮਾਲਕ ਨਾਲ ਤੁਸੀਂ ਕਰ ਸਕਦੇ ਹੋ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ 9115215607, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਤੇ ਆ ਤੁਸੀਂ ਆਲਟੋ ਗੱਡੀ ਦੇਖ ਲਈ, ਅੱਗੇ ਹੋਰ ਵੀ ਬਹੁਤ ਸਾਰੀਆਂ ਤੁਹਾਨੂੰ ਮਸ਼ੀਨਰੀਆਂ ਮਿਲਣਗੀਆਂ। ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਤੁਸੀਂ ਆਪਣੀ ਵੀਡੀਓ 'ਚ ਪਹੁੰਚੇ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਜੀ, ਤਾਂ ਨੀਚੇ ਇੱਕ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਦੱਬ ਦਿਓ ਤੇ ਆਪਣੇ ਚੈਨਲ ਨਾਲ ਜੁੜ ਜਾਓ ਜੀ, ਕਿਉਂਕਿ ਆਪਾਂ ਹਰ ਰੋਜ਼ ਨਵੀਆਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਜਦੋਂ ਆਪਾਂ ਨਵੀਂ ਵੀਡੀਓ ਪਾਇਆ ਕਰਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਇਆ ਕਰੂਗਾ। ਬਾਕੀ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਤੁਹਾਨੂੰ ਪਤਾ ਹੀ ਹੈ। ਤੇ ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ, ਮਕਾਨ ਹੈ, ਕੁਛ ਵੀ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ।
ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 7814038764, ਆਪਣੇ ਕੋਲੇ ਭੇਜੋ ਤੇ ਬਿਲਕੁਲ ਫ੍ਰੀ ਦੇ ਵਿੱਚ ਬਹੁਤ ਜਲਦ ਆਪਾਂ ਤੁਹਾਡੀ ਐਡ ਲਗਾ ਦਾਂਗੇ ਤੇ ਤੁਹਾਡੀ ਮਸ਼ੀਨਰੀ ਆ ਤੁਹਾਡੇ ਘਰ ਬੈਠੇ ਬਿਠਾਈ ਸੇਲ ਹੋ ਜੂਗੀ। ਤੇ ਹੁਣ ਆਪਾਂ ਇੱਕੋ ਘਰ ਦੀਆਂ ਦੋ ਮਸ਼ੀਨਰੀਆਂ ਲੈ ਕੇ ਪਹੁੰਚੇ ਆ, ਮਾਲਕ ਆਰਮੀ ਦੇ ਵਿੱਚ ਨੇ। ਇੱਕ ਤਾਂ ਆਪਣੇ ਕੋਲੇ ਇੰਡੀਕਾ ਗੱਡੀ ਪਹੁੰਚੀ ਆ, ਇੱਕ ਪਹੁੰਚਿਆ ਬੁਲਟ। ਪਹਿਲਾਂ ਬੁਲਟ ਦੀ ਗੱਲ ਕਰ ਲੈਂਦੇ ਹਾਂ। ਬੁਲਟ ਜੰਮੂ ਨੰਬਰ ਹੈ, ਸੈਕਿੰਡ ਓਨਰ ਹੈ ਜੀ। ਟਾਇਰ ਟੱਪਾ ਬਿਲਕੁਲ ਨਵਾਂ ਜੀ। ਮੁਕੇਰੀਆਂ ਮਾਲਕ ਦਾ ਏਰੀਆ, 1,12,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮਾਡਲ 2005 ਹੈ, ਸੈਕਿੰਡ ਓਨਰ ਹੈ ਤੇ ਨਵੇਂ ਟਾਇਰ ਨੇ, ਇੰਜਣ ਵਗੈਰਾ ਬਹੁਤ ਵਧੀਆ, ਚਲਾਉਣ 'ਚ ਕੋਈ ਨੁਕਸ ਨਹੀਂ, ਚਲਾਉਣ 'ਚ ਬਹੁਤ ਵਧੀਆ ਹੈ। ਨੰਬਰ ਮਾਲਕ ਦਾ 77196 ਤੇ 66261 ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਇੱਕ ਆਪਾਂ ਤੁਹਾਡੇ ਖਾਤਰ ਇੰਡੀਕਾ ਗੱਡੀ ਲੈ ਕੇ ਪਹੁੰਚੇ ਹਾਂ ਜੀ। ਇੱਕੋ ਘਰ ਦੀਆਂ ਮਸ਼ੀਨਰੀਆਂ ਤੇ ਇੱਕੋ ਹੀ ਨੰਬਰ ਰਹੂਗਾ ਮਾਲਕ ਦਾ। ਆਹ ਜਿਹੜੀ ਗੱਡੀ ਆ ਇਹਦਾ ਰੇਟ 68,000 ਰੁਪਈਆ ਹੈ ਤੇ ਗੱਡੀ ਮੁਕੇਰੀਆ 6 ਮਾਡਲ ਹੈ, 26 ਤੱਕਰ ਪਾਸਿੰਗ ਤੇ ਗੱਡੀ ਦਾ ਰੰਗ ਦੇਖ ਲਓ, ਵਧੀਆ ਗੱਡੀ ਹੈ ਜੀ, ਟਾਇਰ ਟੱਪਾ ਵੀ ਵਧੀਆ ਹੈ ਤੇ ਫਸਟ ਓਨਰ ਹੈ। ਨੰਬਰ ਮਾਲਕ ਦਾ 77196 ਤੇ 66261 ਮਾਲਕ ਦਾ ਆਹ ਨੰਬਰ ਹੈ, ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਮਸ਼ੀਨਰੀਆਂ ਦੀ ਗੱਲ ਪੂਰੀ ਹੋ ਗਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਮਿਲਦੇ ਆ ਜਲਦੀ। ਕਿਸੇ ਕੋਲੇ ਕੋਈ ਵੀ ਮਸ਼ੀਨਰੀ ਆ ਭੇਜੋ ਆਪਣੇ ਕੋਲੇ।